ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਕਈ ਮਹੱਤਵਪੂਰਨ ਖਬਰਾਂ ਨਾਲ ਤੁਹਾਡੀ ਸਾਂਝ ਪਵਾਉਂਦੇ ਆ। ਪਹਿਲੀ ਖਬਰ ਮੁਲਾਜ਼ਮਾਂ ਵਾਸਤੇ ਹੈ, ਜਿਹੜੀ ਕੇਂਦਰੀ ਮੁਲਾਜ਼ਮਾਂ ਦੇ ਲਈ ਤਾਂ ਕੇਂਦਰ ਸਰਕਾਰ ਨੇ ਅੱਠਵਾਂ ਪੇ ਕਮਿਸ਼ਨ ਸਥਾਪਿਤ ਕਰਨ ਦਾ ਸਿਧਾਂਤਕ ਫੈਸਲਾ ਲੈ ਲਿਆ ਤੇ ਉਹਦੇ ਨਾਲ ਜੁੜਿਆ ਹੁੰਦਾ ਫਿਰ ਰਾਜਾਂ ਦੇ ਮੁਲਾਜ਼ਮਾਂ ਦਾ ਵੀ, ਕੇਂਦਰ ਦੇ ਬਹੁਤ ਸਾਰੇ ਮੁਲਾਜ਼ਮ ਨੇ, ਪੈਨਸ਼ਨਰਜ਼ ਨੇ ਔਰ ਸੂਬਿਆਂ ਦੇ ਮੁਲਾਜ਼ਮ ਨੇ। ਇਹਦੇ ਵੱਖ-ਵੱਖ ਪੱਖਾਂ ਤੇ ਚਰਚਾ ਕਰਾਂਗੇ। ਦੂਸਰੀ ਗੱਲ, ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਵਿਦੇਸ਼ ਜਾਣ ਵਾਲੇ ਵਿਦਿਆਰਥੀ, ਇਹ ਪਹਿਲੀ ਵਾਰ ਸੁਣਿਆ ਕਿ ਵਿਦਿਆਰਥੀ ਵੀ ਕਈ ਵਾਰ ਜਾ ਕੇ ਉਹ ਕਾਲਜਾਂ ਯੂਨੀਵਰਸਿਟੀਆਂ 'ਚ ਨਹੀਂ ਗਏ, ਕਿਤੇ ਅਲੋਪ ਹੀ ਹੋ ਗਏ। ਇਹੋ ਜਿਹਾ ਇੰਡੀਆ 'ਚੋਂ ਪਿਛਲੇ ਸਾਲ ਗਿਆ ਕੈਨੇਡਾ 'ਚ ਵੀਹ ਹਜ਼ਾਰ ਬੱਚਾ ਹੈ, ਥੋੜ੍ਹੇ ਨਹੀਂ ਹੈ। ਔਰ ਰਿਪੋਰਟ ਆਈ ਹੈ, ਉਹ ਕਿੰਨਿਆਂ 'ਚੋਂ ਹੈ, ਕਿੰਨੇ ਪਰਸੈਂਟ ਹੈ, ਕਿੱਥੇ ਚਲੇ ਗਏ ਹੋਣਗੇ, ਇਹਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ, ਇਹਨੂੰ ਤਲਾਸ਼ਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਵੀਹ ਜਨਵਰੀ ਨੂੰ ਇੱਕ ਵਜੇ ਬਲਵਿੰਦਰ ਸਿੰਘ ਭੂੰਦੜ, ਜਿਹੜੇ ਵਰਕਿੰਗ ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਪਾਰਲੀਮਾਨੀ ਬੋਰਡ ਦੀ ਮੀਟਿੰਗ ਰੱਖ ਲਈ ਹੈ। ਇਹ ਮੀਟਿੰਗ ਕੀ ਕਰੇਗੀ, ਕੀ ਮਕਸਦ ਹੈ, ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਇਸੇ ਤਰ੍ਹਾਂ ਇੱਕ ਫਿਲਮ, ਬਹੁਤ ਚਰਚਿਤ ਅਭਿਨੇਤਰੀ ਤੇ ਬੀਜੇਪੀ ਦੀ ਮੈਂਬਰ ਪਾਰਲੀਮੈਂਟ, ਜਿਹੜੀ ਵਿਵਾਦਤ ਰਹਿੰਦੀ ਹੈ ਖਾਸ ਤੌਰ ਤੇ ਕਿਸਾਨੀ ਅੰਦੋਲਨ ਦੇ ਮੁੱਦਿਆਂ ਤੇ ਆਪਣੀ ਬਿਆਨਬਾਜ਼ੀ ਕਰਕੇ ਜਾਂ ਕੁਝ ਇਹੋ ਜਿਹੇ ਕਟਾਕਸ਼ ਕਰਨ ਦੇ ਕਰਕੇ, ਜਿਨ੍ਹਾਂ ਨਾਲ ਖਾਸ ਤੌਰ ਤੇ ਪੰਜਾਬੀਆਂ ਨਾਲ ਉਹਨਾਂ ਦਾ ਕਾਫੀ ਜ਼ਿਆਦਾ ਮੋਹ ਮੁਹੱਬਤ ਹੈ ਕਿਹਾ ਜਾਂਦਾ ਇਸ ਸਾਰੇ ਮਾਮਲੇ 'ਚ, ਉਹਨਾਂ ਦੀ ਫਿਲਮ ਹੈ ਐਮਰਜੈਂਸੀ। ਹਾਲਾਂਕਿ ਐਮਰਜੈਂਸੀ ਦਾ ਪੰਜਾਬ ਨਾਲ ਖਾਸ ਵਾਹ ਰਿਹਾ ਹੈ, ਪਰ ਉਹ ਐਮਰਜੈਂਸੀ ਫਿਲਮ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਰੋਧ ਕੀਤਾ ਆਫੀਸ਼ੀਅਲੀ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ। ਉਹ ਅੱਜ ਜਾਰੀ ਹੋ ਰਹੀ ਹੈ, ਰਿਲੀਜ਼ ਹੋ ਰਹੀ ਹੈ। ਇਹ ਇੱਕ ਦਿਨ ਪਹਿਲਾਂ ਹੀ ਚਿੱਠੀ ਲਿਖਣਾ, ਇੱਕ ਤਾਂ ਇਹ ਵੀ ਗੱਲ ਹੈ ਕਿ ਰਿਲੀਜ਼ ਡੇਟ ਉਹਦੀ ਕਈ ਦਿਨਾਂ ਤੋਂ ਆਈ ਹੋਈ ਸੀ, ਪਰ ਸ਼੍ਰੋਮਣੀ ਕਮੇਟੀ ਨੇ ਇਹਦੇ ਪ੍ਰੋਟੈਸਟ ਕਰਨ ਦੇ ਫੈਸਲੇ ਵੀ ਕੀਤੇ ਨੇ ਕਿ ਪੰਜਾਬ 'ਚ ਰੋਕ ਲੱਗੇ। ਪੰਜਾਬ ਦੀ ਸਰਕਾਰ ਦਿੱਲੀ ਦੇ ਵਿੱਚ ਗਈ ਹੋਈ ਹੈ, ਕਿਉਂਕਿ ਦਿੱਲੀ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਗਭਗ ਸਾਰੇ ਐਮਐਲਏ ਤੇ ਮੰਤਰੀਆਂ ਦੀ ਡਿਊਟੀ ਲੱਗੀ ਹੋਈ ਹੈ, ਚੀਫ ਮਿਨਿਸਟਰ ਸਮੇਤ। ਉਹ ਕੀ ਕਰ ਰਹੇ ਨੇ, ਇਹ ਵੀ ਇੱਕ ਮਾਮਲਾ ਹੈ। ਪੰਜਾਬ ਦੇ ਹੋਰ ਬਹੁਤ ਸਾਰੇ ਮਸਲੇ ਜਿਹੜੇ ਆ ਰਹੇ ਨੇ, ਜਿਨ੍ਹਾਂ ਤੇ ਆਲ ਪਾਰਟੀ ਮੀਟਿੰਗ ਵੀ ਬੁਲਾਉਣ ਦੀ ਗੱਲ, ਵਿਧਾਨ ਸਭਾ ਦੇ ਸੈਸ਼ਨ 'ਚ ਚਰਚਾ ਕਰਨ ਦੀ ਗੱਲ ਬਾਰ-ਬਾਰ ਸਰਕਾਰ ਨੇ ਵਾਅਦਾ ਵੀ ਕੀਤਾ ਸੀਗਾ ਕਿਸਾਨਾਂ ਦੇ ਨਾਲ। ਉਹ ਜਿਵੇਂ ਜਿਵੇਂ ਅੱਗੇ ਚੱਲਿਆ ਜਾ ਰਿਹਾ, ਤਿਵੇਂ ਤਿਵੇਂ ਆਵਾਜ਼ਾਂ ਉੱਠ ਰਹੀਆਂ ਨੇ। ਵਿਰੋਧੀ ਧਿਰਾਂ ਸਰਕਾਰ ਨੂੰ ਕਟਹਿਰੇ 'ਚ ਖੜਾ ਕਰ ਰਹੀਆਂ ਨੇ ਕਿ ਤੁਸੀਂ ਕਿਉਂ ਨਹੀਂ ਕਰਦੇ। ਗੱਲ ਇਹਦੇ ਤੇ ਵੀ ਕਰਾਂਗੇ। ਔਰ ਇਸੇ ਢੰਗ ਦੇ ਨਾਲ ਪਹਿਲਾ ਸਵਾਲ ਹੈਗਾ ਕਰੋੜਾਂ ਮੁਲਾਜ਼ਮਾਂ ਦਾ ਤੇ ਪੈਨਸ਼ਨਰਾਂ ਦਾ ਦੇਸ਼ ਦੇ ਵਿੱਚ, ਉਹਨਾਂ ਲਈ ਸ਼ਾਇਦ ਖੁਸ਼ੀ ਦਾ ਸਵਾਲ ਹੈ।
ਔਰ ਅੱਠਵਾਂ ਪੇ ਕਮਿਸ਼ਨ ਬਿਠਾ ਦਿੱਤਾ ਗਿਆ, ਬਿਠਾਉਣ ਦਾ ਫੈਸਲਾ ਹੋ ਗਿਆ। ਇਹ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਕਮਿਸ਼ਨ ਸੀ, ਸੱਤਵਾਂ ਪੇ ਕਮਿਸ਼ਨ, ਉਹਦੀਆਂ ਸਿਫਾਰਸ਼ਾਂ ਆਈਆਂ ਸੀਗੀਆਂ। ਹੁਣ ਇਸ ਦੀਆਂ ਕਹਿੰਦੇ ਨੇ ਦੋ ਸੌ ਛੱਬੀ ਤੱਕ, ਦੋ ਹਜ਼ਾਰ ਛੱਬੀ ਤੱਕ ਇਹਦੀਆਂ ਸਿਫਾਰਸ਼ਾਂ ਆਉਣ ਦੀ ਉਮੀਦ ਹੈ। ਭਾਵੇਂ ਮੁਲਾਜ਼ਮ ਲਗਾਤਾਰ ਮੰਗ ਕਰ ਰਹੇ ਸੀ, ਕਹਿੰਦੇ ਨੇ ਉਹਦੇ 'ਚ ਦੇਰੀ ਹੋਈ ਹੈ ਕੁਛ ਹੱਦ ਤੱਕ, ਪਰ ਫਿਰ ਵੀ ਵੱਡੇ ਪੱਧਰ ਤੇ ਉਮੀਦ ਜਤਾਈ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਉਹਦਾ ਚੇਅਰਮੈਨ ਤੇ ਦੋ ਮੈਂਬਰ ਗਵਰਨਮੈਂਟ ਜਲਦੀ ਨੋਮੀਨੇਟ ਕਰ ਦੇਗੀ ਔਰ ਇਹਦੇ ਨਾਲ ਇੱਕ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਲਗਭਗ ਲਗਭਗ ਪੈਨਸ਼ਨਰਾਂ ਦੀ ਪੈਨਸ਼ਨ ਤੇ ਸੈਲਰੀ, ਬੇਸਿਕ ਪੇ, ਜਿਹਦੇ ਜਿਹੜੇ ਪੈਰਾਮੀਟਰ ਜਿਹਦੇ ਤਹਿਤ ਉਹ ਤੈਅ ਕੀਤੀਆਂ ਜਾਂਦੀਆਂ ਨੇ, ਦੁੱਗਣੇ ਹੋ ਜਾਣ ਦੀ ਸੰਭਾਵਨਾ ਵਿਅਕਤ ਕੀਤੀ ਜਾ ਰਹੀ ਹੈ। ਤੇ ਇਸੇ ਢੰਗ ਦੇ ਨਾਲ ਉਹਦਾ ਸਟੇਟਾਂ ਦੇ ਵਿੱਚ ਵੀ ਆਮ ਤੌਰ ਦੇ ਉੱਤੇ ਬਹੁਤੀਆਂ ਸਟੇਟਾਂ 'ਚ ਇਹ ਹੈ ਕਿ ਜਦੋਂ ਗਵਰਨਮੈਂਟ ਆਫ ਇੰਡੀਆ ਕਰ ਦਿੰਦੀ ਹੈ, ਕਮਿਸ਼ਨ ਬਣਾ ਦਿੰਦੀ ਹੈ, ਤਾਂ ਉਹ ਸਿਫਾਰਸ਼ਾਂ ਜਾਂ ਆਪਣਾ ਕੋਈ ਕਮਿਸ਼ਨ ਬਣਾ ਕੇ ਉਹਦੇ ਨੇੜੇ ਤੇੜੇ ਦੀਆਂ ਸਿਫਾਰਸ਼ਾਂ ਲਾਗੂ ਹੁੰਦੀਆਂ ਨੇ ਸਟੇਟਾਂ ਦੇ ਵਿੱਚ ਵੀ। ਪਰ ਸਟੇਟਾਂ ਕੀ ਕਰਨਗੀਆਂ ਉਸ ਪੱਧਰ ਦੇ ਉੱਤੇ? ਗਵਰਨਮੈਂਟ ਆਫ ਇੰਡੀਆ ਦਾ ਤਾਂ ਅੜਤਾਲੀ ਲੱਖ ਕਰੋੜ ਦਾ ਬਜਟ ਹੈ ਤੇ ਕੁਝ ਹੋਰ ਵੀ ਪੈਸੇ ਉਹਦੇ ਕੋਲ ਕਾਫੀ ਇਕੱਠੇ ਜਾਂਦੇ ਨੇ। ਇਹ ਵੀ ਇੱਕ ਸਵਾਲ ਹੈ। ਸਟੇਟਾਂ ਦੇ ਵਿੱਚ ਤਾਂ ਕਿਹਾ ਜਾਂਦਾ ਕਿ ਪੰਜਾਬ ਸਰਕਾਰ ਦੇ ਵੱਲ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਪੰਜਾਬ ਦੇ ਮੁਲਾਜ਼ਮਾਂ ਦਾ, ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਈਆ ਪੰਜਾਬ ਦੇ ਮੁਲਾਜ਼ਮਾਂ ਦਾ ਪਿਛਲਾ ਜਿਹੜਾ ਬਕਾਇਆ ਲਗਾਤਾਰਤਾ ਦੇ ਵਿੱਚ ਉਹ ਰਹਿੰਦਾ ਹਜੇ, ਜਿਹਦੇ ਚੋਂ ਡੀਏ ਦੀ ਕਿਸ਼ਤ ਇੱਕ ਸੌ ਉੱਨੀ ਕਰੋੜ, ਇੱਕ ਸੌ ਉੱਨੀ ਪਰਸੈਂਟ ਕਿਹਾ ਜਾਂਦਾ। ਮਤਲਬ ਡੀਏ ਮਹਿੰਗਾਈ ਨਾਲ ਜੁੜਿਆ ਹੁੰਦਾ, ਚਾਰ ਚਾਰ ਪਰਸੈਂਟ, ਦੋ ਪਰਸੈਂਟ ਵਧਾ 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 ਕੇ ਲਗਭਗ ਮਹਿੰਗਾਈ ਦੁੱਗਣੇ ਤੋਂ ਜ਼ਿਆਦਾ, ਸੌ ਪਰਸੈਂਟ ਤੋਂ ਜਦੋਂ ਜ਼ਿਆਦਾ ਵੱਧ ਜੇ ਤਾਂ ਉਦੋਂ ਜ਼ਿਆਦਾ ਫਿਰ ਹੁਣ ਤੱਕ ਕਿਹਾ ਹੋਇਆ। ਇੱਕ ਕਿਸ਼ਤ ਸ਼ਾਇਦ ਪਿੱਛੇ ਜਾਰੀ ਕੀਤੀ ਹੈ, ਬਾਕੀ ਬਕਾਇਆ। ਤੇ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਕਿਹਾ ਸੀ ਕਿ ਅਸੀਂ ਦੋ ਹਜ਼ਾਰ ਤੀਹ ਇਕੱਤੀ ਤੱਕ ਹੌਲੀ ਹੌਲੀ ਕਰਕੇ ਦੇ ਦਾਂਗੇ। ਦੋ ਹਜ਼ਾਰ ਤੀਹ ਇਕੱਤੀ ਤੱਕ ਹੌਲੀ ਹੌਲੀ ਕਰਕੇ ਉਹ ਦੇ ਦੋਗੇ ਜਾਂ ਨਹੀਂ ਦੇ ਦੋਗੇ ਪਤਾ ਨਹੀਂ, ਰੈਵਨਿਊ ਕਿੰਨਾ ਕੁ ਹੈ, ਤੇ ਮੁੜ ਕੇ ਨਵਾਂ ਆ ਜਾਊਗਾ, ਉਹ ਕਿਵੇਂ ਦੇ ਦੋਗੇ, ਉਹਦੇ ਵਸੀਲੇ ਕਿੱਥੋਂ ਜਟਾਓਗੇ? ਤੇ ਬਾਕੀ ਦੇ ਜਿਹੜੇ ਹੋਰ ਵੀ ਬਹੁਤ ਵਰਗ ਨੇ ਤੇ ਕੈਪੀਟਲ ਐਕਸਪੈਂਡੀਚਰ ਦੇ ਸਵਾਲ ਨੇ, ਉਹ ਮੂੰਹ ਅੱਡੀ ਖੜੇ ਨੇ। ਇਹ ਸਰਕਾਰਾਂ ਲਈ ਨਹੀਂ ਇਕੱਲੇ, ਪੂਰੇ ਸੂਬੇ, ਪੂਰੇ ਦੇਸ਼ ਦੇ ਲਈ ਸੋਚਣ ਦਾ ਸਵਾਲ ਹੈ ਕਿ ਰੈਵਨਿਊ ਜਨਰੇਸ਼ਨ ਕਿਵੇਂ ਹੋਵੇ, ਵੈਲਥ ਦੀ ਬਰਾਬਰ ਵੰਡ ਜੇਕਰ ਨਹੀਂ ਹੁੰਦੀ, ਬਰਾਬਰੀ ਵੱਲ ਕਿਵੇਂ ਤੋਰਿਆ ਜਾਵੇ, ਕਿਸ ਤਰੀਕੇ ਨਾਲ ਲੋਕਾਂ ਨੂੰ ਪੈਸੇ ਦੇ ਵਿੱਚ ਹਿੱਸੇਦਾਰ ਬਣਾਇਆ ਜਾਣਾ, ਜਾਂ ਫਿਰ ਕੁਝ ਲੋਕ ਬਹੁਤ ਹੈਸੀਅਤ ਤੋਂ ਨੀਚੇ ਰਹਿ ਜਾਣਗੇ ਤੇ ਕੁਝ ਲੋਕ ਥੋੜਾ ਜਿਹਾ ਠੀਕ ਠਾਕ ਜ਼ਿੰਦਗੀ ਜਿਉਣਗੇ। ਇਸ ਲਈ ਇਹ ਬਹੁਤ ਇੰਪੋਰਟੈਂਟ ਗੱਲ ਹੈ। ਇਹਦਾ ਅਸਰ ਕੇਵਲ ਮੁਲਾਜ਼ਮਾਂ ਤੇ ਨਹੀਂ ਪੈਣਾ ਜਾਂ ਪੈਨਸ਼ਨਰਾਂ ਤੇ ਨਹੀਂ ਪੈਣਾ, ਇਹਦਾ ਅਸਰ ਓਵਰਆਲ ਬਜਟ ਦੇ ਆਸਰੇ ਦੇ ਨਾਲ ਸਭ ਤੇ ਹੀ ਪੈਣਾ ਹੈ। ਗੈਰ ਸੰਗਠਿਤ ਖੇਤਰ ਦੇ ਲੋਕਾਂ ਤੇ ਵੀ ਪੈਣਾ ਤੇ ਦੂਜਿਆਂ ਤੇ ਵੀ ਪੈਣਾ। ਇਹ ਇੱਕ ਵੱਡਾ ਹੈ ਤੇ ਮੁਲਾਜ਼ਮਾਂ ਲਈ ਜ਼ਰੂਰ ਇਹ ਖੁਸ਼ੀ ਦੀ ਲਹਿਰ ਹੈਗੀ ਹੈ। ਦੂਜਾ ਸਵਾਲ ਜਿਹੜਾ ਸਟੂਡੈਂਟਸ ਦਾ। ਸਾਡੇ ਕਿਹਾ ਜਾਂਦਾ ਕਿ ਗੁਰਾਂ ਦੇ ਨਾਂ ਤੇ ਵਸਣ ਵਾਲੇ ਪੰਜਾਬ 'ਚ ਬੱਚਿਆਂ ਦਾ ਜੀ ਲੱਗਣੋਂ ਹਟ ਗਿਆ। ਪਲੱਸ ਟੂ ਕਰੋ ਤੇ ਵਿਦੇਸ਼ ਦੌੜੋ, ਜਿਵੇਂ ਵੀ ਮਰਜ਼ੀ ਦੌੜੋ, ਜਿੰਨੀ ਮਰਜ਼ੀ ਤਕਲੀਫ ਹੋ ਜੇ। ਬਹੁਤ ਸਾਰੇ ਆਈਲੈਟਸ ਦੇ ਥਰੂ ਜਾਂਦੇ ਨੇ ਤੇ ਇੱਕ ਰਸਤਾ ਮਿਲ ਜਾਂਦਾ ਚਲੋ ਜਾਣ ਦੇ ਵਾਸਤੇ, ਕਿਸੇ ਨਾ ਕਿਸੇ ਕਾਲਜ, ਕਿਸੇ ਨਾ ਕਿਸੇ ਯੂਨੀਵਰਸਿਟੀ ਦੇ ਵਿੱਚ ਦਾਖਲਾ ਹੋ ਜਾਂਦਾ। ਕਈ ਕਿਹਾ ਜਾਂਦਾ ਉਧਰ ਵੀ ਡੰਮੀ ਹੁੰਦੇ ਨੇ, ਉਧਰ ਕਾਲਜ ਲੱਭਦੇ ਵੀ ਨਹੀਂ, ਇਹ ਵੀ ਇੱਕ ਪ੍ਰੋਬਲਮ ਆ ਰਹੀ ਹੈ। ਤੇ ਪਰ ਇਹ ਇਹ ਸਮੱਸਿਆ ਜਿਹੜੀ ਰਿਪੋਰਟ ਤਾਜ਼ੀ ਆ ਰਹੀ ਹੈ, ਇਹ ਦੂਸਰੇ ਤਰ੍ਹਾਂ ਦੀ ਹੈ। ਇਹ ਕਹਿੰਦੇ ਨੇ ਕਾਲਜ ਤੇ ਯੂਨੀਵਰਸਿਟੀ ਜਿੱਥੇ ਕਿਤੇ ਉਹ ਬੱਚਿਆਂ ਨੇ ਦਾਖਲਾ ਲਿਆ ਸੀ, ਇਧਰੋਂ ਤਾਂ ਚਲੇ ਗਏ ਪਰ ਉੱਥੇ ਕਿਤੇ ਲੱਭ ਨਹੀਂ ਰਹੇ। ਇਹ ਪੰਜਾਹ ਹਜ਼ਾਰ ਬੱਚਾ ਗਿਆ ਤੇ ਉਹਦੇ ਚੋਂ ਵੀਹ ਹਜ਼ਾਰ ਦਾ ਇੱਕ ਦੋ ਹਜ਼ਾਰ ਚੌਵੀ ਦੇ ਮਾਮਲੇ 'ਚ, ਚੌਵੀ ਦੇ ਸੈਸ਼ਨ 'ਚ ਵੀਹ ਹਜ਼ਾਰ ਲੋਕ ਨਹੀਂ ਲੱਭ ਰਹੇ। ਔਰ ਇਹ ਮੰਨਿਆ ਜਾ ਰਿਹਾ ਜਿਹੜੇ ਉਹ ਸਰਚ ਕਰਦੇ ਨੇ, ਇੰਡੀਅਨ ਏਜੰਸੀਜ਼ ਵੀ ਇਹ ਸਰਚ ਕਰ ਰਹੀਆਂ ਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦਾ ਪਤਾ ਲੱਗ ਜੇ ਕਿੱਥੇ ਨੇ। ਬਹੁਤ ਕਹਿੰਦੇ ਨੇ ਅਮਰੀਕਾ 'ਚ ਚਲੇ ਗਏ ਹੋਣਗੇ, ਬਾਰਡਰ ਟੱਪ ਗਏ ਹੋਣਗੇ ਜਾਂ ਕੈਨੇਡਾ 'ਚ ਹੀ ਲੁਕ ਛਿਪ ਕੇ ਆਪਣੀ ਕੋਈ ਗੱਲ ਕਰ ਰਹੇ ਨੇ। ਇਹ ਇੱਕ ਬਹੁਤ ਬੜਾ ਮਾਮਲਾ ਹੈ। ਉਹ ਵੀਹ ਹਜ਼ਾਰ ਬੱਚਿਆਂ ਦੇ ਜਾਨ ਦੇ ਜੋਖਮ ਦੀ ਵੀ ਗੱਲ ਹੈ। ਉਹਨਾਂ ਦੇ ਸਥਾਪਿਤ ਹੋਣ ਦੇ ਵਿੱਚ ਜਿਹੜਾ ਜੀਵਨ ਸੰਘਰਸ਼ ਹੈ ਉਹਨਾਂ ਦਾ, ਉਹ ਕਿੱਡਾ ਕੁ ਔਖਾ ਹੋ ਸਕਦਾ, ਕਿੰਨਾ ਹੋਏਗਾ, ਉਹ ਵੀ ਗੱਲ ਹੈ। ਇਹ ਸਾਰੀਆਂ ਚੀਜ਼ਾਂ 'ਚ ਦੇਖਣ ਦਾ ਸਵਾਲ ਹੈ ਕਿ ਜੇ ਪੰਜਾਬ ਰਹਿਣ ਯੋਗ ਨਾ ਹੋਇਆ, ਉਹਨਾਂ ਦੀਆਂ ਇੱਛਾਵਾਂ ਮੁਤਾਬਕ ਨਾ ਬਦਲਿਆ, ਤਾਂ ਕਿੰਨੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ, ਉਹਨਾਂ ਦੇ ਮਾਪੇ ਵੀ ਪਿੱਛੇ ਉਡੀਕਦੇ ਰਹਿਣਗੇ ਤੇ ਉਹ ਆਪ ਵੀ ਕਿਹਨਾਂ ਮੁਸ਼ਕਲਾਂ ਦੇ ਵਿੱਚੋਂ ਲੰਘਣਗੇ। ਇਹ ਬਹੁਤ ਬੜਾ ਸਵਾਲ ਹੈ। ਇਹ ਦੋ ਹਜ਼ਾਰ ਚ ਮਾਰਚ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਦਾ ਡਾਟਾ ਜਿਹੜੇ ਪਿਛਲੇ ਸਾਲ ਗਏ ਸੀਗੇ। ਅੱਗੇ ਵੀ ਬਾਰ-ਬਾਰ ਇਹੋ ਜਿਹਾ ਡਾਟਾ ਆਉਂਦਾ ਰਹਿੰਦਾ। ਮੁਸੀਬਤ ਭਰੀ ਜ਼ਿੰਦਗੀ ਜਿਉ ਕੇ ਕਦੇ ਨਾ ਕਦੇ ਐਡਜਸਟ ਵੀ ਹੋ ਜਾਣਗੇ ਤਾਂ ਜ਼ਿੰਦਗੀ ਦੇ ਖੂਬਸੂਰਤ ਪਲ ਉਹ ਚੱਲ ਚਲੇ ਜਾਂਦੇ ਨੇ। ਅਸਲ ਦੇ ਵਿੱਚ ਇਹ ਕਿਉਂ ਹੁੰਦਾ, ਇਹਦੇ ਬਾਰੇ ਸੋਚਣਾ ਸਾਡੀਆਂ ਇੱਥੋਂ ਦੀਆਂ ਸਰਕਾਰਾਂ ਦੀ ਵੀ, ਇੱਥੋਂ ਦੇ ਸਮਾਜ ਦੀ, ਇੱਥੋਂ ਦੇ ਬੌਧਿਕ ਤਬਕੇ ਦੀ, ਸਭ ਦੀ ਜ਼ਿੰਮੇਵਾਰੀ ਹੈ। ਤੀਜੀ ਗੱਲ ਐਮਰਜੈਂਸੀ ਫਿਲਮ ਦਾ ਸਵਾਲ ਹੈ। ਪੰਜਾਬ ਦਾ ਐਮਰਜੈਂਸੀ ਨਾਲ ਗੂੜ੍ਹਾ ਨਾਤਾ ਹੈ, ਦੇਸ਼ 'ਚ ਸਭ ਤੋਂ ਜ਼ਿਆਦਾ ਗੂੜ੍ਹਾ ਨਾਤਾ। ਉਹ ਨਾਤਾ ਕੀ ਹੈ ਕਿ ਜਦੋਂ ਐਮਰਜੈਂਸੀ ਲੱਗਦੀ ਹੈ, ਪੂਰੇ ਦੇਸ਼ ਦੇ ਲੋਕ, ਵੱਡੇ ਲੀਡਰ ਫੜ ਕੇ ਜੇਲ੍ਹਾਂ 'ਚ ਬੰਦ ਕਰ ਦਿੱਤੇ ਜਾਂਦੇ ਨੇ, ਅਖਬਾਰਾਂ ਦੇ ਉੱਤੇ ਸਖਤੀ, ਬਾਕੀ ਚੀਜ਼ਾਂ ਜੋ ਵੀ ਹੁੰਦੀਆਂ ਨੇ। ਪਰ ਪੰਜਾਬ 'ਚ ਇੱਕੋ ਇੱਕ ਸੂਬਾ ਸੀ ਇਹ ਜਿੱਥੇ ਉਦੋਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਉਣ ਦੀ ਠਾਨੀ। ਹਰ ਰੋਜ਼ ਦਰਬਾਰ ਸਾਹਿਬ ਤੋਂ ਜਥੇ ਚੱਲਦੇ ਸੀ ਤੇ ਗ੍ਰਿਫਤਾਰੀ ਦੇਣ ਜਾਂਦੇ ਸੀ। ਪੰਜਾਬ ਦੇ ਬਹੁਤ ਸਾਰੇ ਸੱਜਣ ਇਹੋ ਜਿਹੇ ਨੇ ਜਿਨ੍ਹਾਂ ਨੇ ਲਗਾਤਾਰ ਪੂਰੀ ਦੀ ਪੂਰੀ ਉੱਨੀ ਉੱਨੀ ਦੇ ਉੱਨੀ ਮਹੀਨੇ ਜੇਲ੍ਹ ਕੱਟੀ ਉਹ ਸਾਰੇ ਮਾਮਲੇ ਦੇ ਵਿੱਚ। ਔਰ ਉਸ ਦਲੇਰੀ ਦਾ ਮੁਜ਼ਾਹਰਾ ਜੋ ਪੰਜਾਬ ਨੇ ਉਦੋਂ ਕੀਤਾ ਦੇਸ਼ ਦੇ ਪੂਰੇ ਦੇਸ਼ ਦੇ ਵਿੱਚ, ਬਾਕੀ ਦੇਸ਼ ਤੋਂ ਇਹੋ ਜਿਹਾ ਮਾਹੌਲ ਨਹੀਂ ਮਿਲਿਆ। ਜਿਹੜੇ ਲੋਕ ਇਹ ਕਹਿੰਦੇ ਨੇ ਨਾ ਅੱਜ ਕਿ ਪੰਜਾਬੀ ਹੀ ਕਿਉਂ ਲੜਦੇ ਨੇ, ਪੰਜਾਬੀ ਕਿਸਾਨ ਇਹ ਕਿਉਂ ਬੈਠਾ, ਬਾਕੀ ਸੂਬਾ ਤਾਂ ਬੈਠਾ ਨਹੀਂ। ਐਮਰਜੈਂਸੀ ਦਾ ਇਤਿਹਾਸ ਪੜ੍ਹ ਕੇ ਦੇਖੋ, ਚੱਕ ਕੇ ਦੇਖੋ, ਪਤਾ ਲੱਗ ਜਾਊਗਾ ਕਿ ਉਦੋਂ ਨਹੀਂ ਕਿਹਾ ਕਿਸੇ ਨੇ ਕਿ ਪੰਜਾਬੀ ਕਿਉਂ ਜਾਂਦੇ ਨੇ ਜੇਲ੍ਹ ਆਪ।
ਬਹੁਤ ਸਾਰੇ ਤਾਂ ਛੁਪ ਕੇ ਫੜੇ ਗਏ, ਇਹ ਆਪ ਮੁਹਾਰੇ ਜੇਲ੍ਹਾਂ ਦੇ ਵਿੱਚ ਗਏ ਪੈਂਤੀ ਚਾਲੀ ਹਜ਼ਾਰ ਬੰਦਾ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਸੀਗੀ। ਔਰ ਹਾਲਾਂਕਿ ਕਿਹਾ ਜਾਂਦਾ ਸੀ ਕਿ ਇੰਦਰਾ ਗਾਂਧੀ ਨੇ ਕਿਹਾ ਸੀ ਤੁਹਾਨੂੰ ਕੀ ਤਕਲੀਫ ਹੈ, ਤੁਹਾਨੂੰ ਤੁਸੀਂ ਰਾਜ ਕਰਦੇ ਰਹੋ, ਪਰ ਉਦੋਂ ਤੱਕ ਇੱਕ ਜਲਵਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਕਿ ਅਸੀਂ ਸਾਡੇ ਗੁਰੂ ਦੀ ਵਿਚਾਰਧਾਰਾ ਤੇ ਚੱਲਦੇ ਹਾਂ, ਕਿਉਂਕਿ ਉਹਨੇ ਹਰ ਜ਼ੁਲਮ ਦੇ ਖਿਲਾਫ ਟੱਕਰ ਲੈਣ ਦਾ ਸਾਨੂੰ ਸੰਦੇਸ਼ ਦਿੱਤਾ। ਇਸੇ ਕਰਕੇ ਸੱਤਾ ਮੇਨ ਨਹੀਂ ਹੈ, ਮਾਹੌਲ ਤੇ ਸਾਹਮਣੇ ਖੜੀ ਮੁਸੀਬਤ ਜਿਹੜੀ ਹੈ ਉਹਨੂੰ ਐਡਰੈਸ ਕਰਨਾ ਤੇ ਉਹਦੇ ਨਾਲ ਸਿੱਝਣਾ, ਇਹ ਸਾਡੀ ਮੇਨ ਪ੍ਰਾਪਤੀ ਰਹੀ ਸੀ। ਤੇ ਇਹੀ ਇੱਕ ਔਰਾ ਹੈ ਜਿਹੜਾ ਸਿੱਖਾਂ ਦਾ ਤੇ ਪੰਜਾਬ ਦਾ ਲਗਾਤਾਰ ਬਣਿਆ ਆ ਰਿਹਾ ਤੇ ਬਣਿਆ ਹੋਇਆ ਸੀਗਾ। ਪਰ ਹੁਣ ਇਹ ਕਿਸੇ ਹੋਰ ਸੰਦਰਭ ਚ ਆ ਰਹੀ ਹੈ। ਇਹ ਉਸ ਸੰਦਰਭ ਦੇ ਵਿੱਚ ਆ ਰਹੀ ਹੈ। ਖੈਰ, ਐਮਰਜੈਂਸੀ ਫਿਲਮ, ਐਮਰਜੈਂਸੀ ਦੇ ਮਤਲਬ ਉਹਦਾ ਨਾਂ ਲਿਖ ਲਿਆ ਕਿ ਇੰਦਰਾ ਗਾਂਧੀ ਦੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਜੀ ਨੇ ਐਮਰਜੈਂਸੀ ਲਾਈ ਸੀ, ਉਹਦੇ ਜੀਵਨ ਨਾਲ ਸੰਬੰਧਿਤ ਹੈ। ਹੁਣ ਉਹਦੇ ਜੀਵਨ ਨਾਲ ਸੰਬੰਧਿਤ ਉਦੋਂ ਬਾਅਦ ਤੱਕ ਦਾ ਮਾਹੌਲ ਵੀ ਹੈ, ਦਰਬਾਰ ਸਾਹਿਬ ਤੇ ਹਮਲੇ ਦਾ ਮਾਹੌਲ ਵੀ ਹੈ, ਉਦੋਂ ਬਾਅਦ ਉਹਦੇ ਕਤਲ ਦਾ ਮਾਹੌਲ ਵੀ ਹੈ, ਕਤਲ ਤੋਂ ਬਾਅਦ ਨਵੰਬਰ ਚੁਰਾਸੀ ਦਾ ਸਵਾਲ ਵੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਅਸੀਂ ਤਾਂ ਉਹ ਫਿਲਮ ਦੇਖੀ ਨਹੀਂ, ਸ਼ਾਇਦ ਇਹ ਗੱਲਾਂ ਹੋਣ ਕਿ ਐਮਰਜੈਂਸੀ ਦੇ ਮਾਮਲੇ ਦੇ ਵਿੱਚ ਤਾਂ ਜੋ ਕਿਹਾ ਗਿਆ, ਕੀ ਕਿਹਾ ਗਿਆ ਨਹੀਂ ਪਤਾ, ਪਰ ਸਿੱਖਾਂ ਦੇ ਮਾਮਲੇ ਦੇ ਵਿੱਚ ਕੁਝ ਜਿਹੜਾ ਕਿ ਸੰਭਵ ਹੈ, ਜਿਹੜਾ ਡਰ ਲੱਗਦਾ ਇਹੀ ਗੱਲ ਹੈ ਕਿ ਜੋ ਅਪਰੋਚ ਬਾਅਦ ਦੇ ਵਿੱਚ ਪੰਦਰਾਂ ਸਾਲ ਇੱਕ ਨੈਰੇਟਿਵ ਬੁਣਿਆ ਗਿਆ ਦੇਸ਼ ਦੇ ਵਿੱਚ ਅੱਤਵਾਦੀ ਵੱਖਵਾਦੀ ਕਹਿਣ ਦਾ, ਤੇ ਉਸ ਮਾਮਲੇ ਦੇ ਵਿੱਚ ਜਿਸ ਢੰਗ ਨਾਲ ਫੌਜ ਤੇ ਪੁਲਿਸ ਲਾ ਕੇ ਰੱਖੀ ਪੰਜਾਬ ਦੇ ਵਿੱਚ, ਹਜ਼ਾਰਾਂ ਬੰਦਾ ਅਣਪਛਾਤਾ ਤੌਰ ਦੇ ਉੱਤੇ ਵੀ ਮਾਰਿਆ ਗਿਆ ਅਨਆਇਡੈਂਟੀਫਾਈ ਕਹਿ ਕੇ, ਜਿਹਦੇ ਜਸਵੰਤ ਸਿੰਘ ਖਾਲੜਾ ਦੀ ਜਾਨ ਗਈ ਤੇ ਹੋਰਾਂ ਲੋਕਾਂ ਦੀ ਗਈ ਤੇ ਹੋਰ ਤਰੀਕਿਆਂ ਨਾਲ ਵੀ ਹੋਇਆ। ਉਹ ਸਾਰੀਆਂ ਚੀਜ਼ਾਂ ਦੇ ਸੰਦਰਭ 'ਚ ਸ਼ਾਇਦ ਜਿਹੜੀ ਇੱਕ ਓਵਰਆਲ ਸੋ ਕਾਲਡ ਏਕਤਾ ਅਖੰਡਤਾ, ਜਿਹਨੂੰ ਵੈਸੇ ਕਹਿੰਦੇ ਨੇ ਨੈਸ਼ਨਲਿਸਟ ਇੰਟੈਗ੍ਰਿਟੀ, ਬੜੇ ਸ਼ਬਦਾਂ ਤੇ ਜ਼ੋਰ ਦਿੱਤਾ ਜਾਂਦਾ ਹੈ, ਉਸੇ ਕਮਿਊਨਿਟੀ ਨੂੰ ਉਹਦੇ ਖਿਲਾਫ ਭਗਾਇਆ ਗਿਆ ਜਿਹਦੀਆਂ ਡੇਢ ਪਰਸੈਂਟ ਆਬਾਦੀ ਦੀਆਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਕੁਰਬਾਨੀਆਂ ਸੀਗੀਆਂ ਦੇਸ਼ ਦੇ ਮਾਮਲੇ 'ਚ। ਕੱਲਾ ਦੇਸ਼ ਦੇ ਮਾਮਲੇ 'ਚ ਸੰਤਾਲੀ ਨਹੀਂ, ਉਸ ਤੋਂ ਬਾਅਦ ਪੈਂਹਠ ਦੀ, ਇਕਹੱਤਰ ਦੀ ਜਿੰਨੀਆਂ ਜੰਗਾਂ ਲੱਗੀਆਂ ਉਹਨਾਂ ਦੇ ਮਾਮਲਿਆਂ ਦੇ ਵਿੱਚ ਵੀ। ਪਰ ਜੇ ਐਟੀਟਿਊਡ ਉਸ ਲੈਵਲ ਦਾ ਹੋਏਗਾ ਤਾਂ ਸ਼ਾਇਦ ਇਹ ਕਿਹਾ ਗਿਆ ਹੋਊ ਉਹਦੇ 'ਚ ਕਿ ਕਿਵੇਂ ਪੰਜਾਬ ਦੇ ਵਿੱਚੋਂ ਅੱਤਵਾਦ ਦੇ ਰੂਪ 'ਚ ਪੈਦਾ ਹੋਇਆ, ਫਲਾਨਾ ਕੀਤਾ, ਤਾਂ ਕੀ ਇੰਦਰਾ ਗਾਂਧੀ ਨੂੰ ਗਲੋਰੀਫਾਈ ਕੀਤਾ ਗਿਆ ਉਸ 'ਚ, ਜਾਂ ਜਿਹੜੇ ਹੋਰ ਲੀਡਰ ਸੀ, ਚਾਹੇ ਉਦੋਂ ਦੇ ਜਨਸੰਘ ਦੇ ਜਾਂ ਬੀਜੇਪੀ ਦੇ ਜਾਂ ਬਾਕੀ ਜਿਹੜੇ ਉਹਨੂੰ ਲਗਾਤਾਰ ਕਹਿ ਰਹੇ ਸੀ ਕਿ ਫੌਜ ਦੇ ਹਵਾਲੇ ਕਰੋ ਪੰਜਾਬ, ਫੌਜ ਦੇ ਹਵਾਲੇ ਕਰੋ, ਕਮਿਊਨਿਸਟਾਂ ਦੇ ਗਰੁੱਪਾਂ ਸਮੇਤ ਕੁਝ, ਉਸ ਧਾਰਾ ਚੋਂ ਦੇਖਿਆ ਗਿਆ ਗਈ ਫਿਲਮ ਹੈ। ਜਿੰਨਾ ਚਿਰ ਕਹਾਣੀ ਸਾਹਮਣੇ ਨਹੀਂ ਆਉਂਦੀ, ਪਤਾ ਨਹੀਂ ਬਾਕੀ ਚੀਜ਼ਾਂ ਕੀ ਨੇ, ਪਰ ਉਹਦੇ ਤੇ ਇਹਨਾਂ ਭਾਵਨਾਵਾਂ ਦੇ ਤਹਿਤ ਪਾਬੰਦੀ ਲਾਉਣ ਦਾ ਮੰਗ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਉਹਦੇ ਸਕੱਤਰ, ਚੀਫ ਸਕੱਤਰ ਤੇ ਹੋਰ ਡੀਸੀ ਅੰਮ੍ਰਿਤਸਰ ਨੂੰ ਪਰਸਨਲੀ ਵੀ ਕੱਲ੍ਹ ਦੇ ਕੇ ਆਏ ਸੀਗੇ ਮੈਮੋਰੰਡਮ, ਹੋਰਾਂ ਜਗ੍ਹਾ ਵੀ ਦਿੱਤੀ ਹੈ। ਚੀਫ ਮਿਨਿਸਟਰ ਨੂੰ ਚਿੱਠੀ ਲਿਖੀ ਗਈ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕਿ ਘੱਟੋ ਘੱਟ ਇਹ ਪੰਜਾਬ 'ਚ ਨਾ ਲਾਗੂ ਕੀਤੀ ਜਾਵੇ। ਅਜੇ ਸਰਕਾਰ ਅਤੇ ਤਰਫ ਤੋਂ ਕੋਈ ਜਵਾਬ ਨਹੀਂ। ਸਰਕਾਰ ਨੇ ਇਹ ਵੀ ਨਹੀਂ ਕਿਹਾ ਕਿ ਅਸੀਂ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦੇ ਮੁਦਈ ਹਾਂ, ਅਸੀਂ ਤਾਂ ਨਹੀਂ ਲਾਉਣੀ। ਸਰਕਾਰ ਨੇ ਇਹ ਵੀ ਨਹੀਂ ਕਿਹਾ ਕੋਈ ਗੱਲ ਕਰਨੀ ਹੈ ਜਾਂ ਮੀਟਿੰਗ ਸੱਦਦੇ ਆ ਜਾਂ ਵਿਚਾਰ ਲੈਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਤੇ ਉਸੇ ਢੰਗ ਦੇ ਨਾਲ ਗੱਲ ਚੱਲ ਰਹੀ ਹੈ ਕੇਵਲ ਕਿਉਂਕਿ ਸਰਕਾਰ ਦਿੱਲੀ 'ਚ ਬਿਜੀ ਹੈ। ਅਸਲ 'ਚ ਚੋਣਾਂ ਕਿਸੇ ਵੀ ਸਿਆਸੀ ਧਿਰ ਲਈ, ਸਿਆਸੀ ਲੀਡਰ ਲਈ, ਸਾਡੇ ਲਈ ਬਹੁਤ ਇੰਪੋਰਟੈਂਟ ਨੇ, ਬਾਕੀ ਸਾਰੀਆਂ ਚੀਜ਼ਾਂ ਸੈਕੰਡਰੀ ਨੇ ਇਹਨਾਂ ਮਾਮਲਿਆਂ ਦੇ ਵਿੱਚ। ਔਰ ਇਸੇ ਤਰੀਕੇ ਦੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਦਾ ਇੱਕ ਬਿਆਨ ਆਇਆ ਜਿਹਦੇ 'ਚ ਕਿਹਾ ਗਿਆ ਕਿ ਪਾਰਲੀਮਾਨੀ ਬੋਰਡ ਦੀ ਜਿਹੜੀ ਮੀਟਿੰਗ ਵੀਹ ਤਰੀਕ ਨੂੰ ਸੱਦੀ ਹੈ, ਜਦੋਂ ਇਹਨਾਂ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਸੀ ਉਦੋਂ ਵੀ ਇਹ ਐਲਾਨ ਕੀਤਾ ਗਿਆ ਸੀ ਕਿ ਪਾਰਲੀਮਾਨੀ ਬੋਰਡ ਉਹਦੇ ਮੁਖੀ ਵੀ ਬਲਵਿੰਦਰ ਸਿੰਘ ਭੂੰਦੜ ਨੇ, ਅਨੁਸ਼ਾਸਨ ਕਮੇਟੀ ਉਹਦੇ ਮੁਖੀ ਵੀ ਬਲਵਿੰਦਰ ਸਿੰਘ ਭੂੰਦੜ ਨੇ ਤੇ ਪਾਰਟੀ ਦੇ ਵਰਕਿੰਗ ਪ੍ਰਧਾਨ ਵੀ ਬਲਵਿੰਦਰ ਸਿੰਘ ਭੂੰਦੜ ਨੇ। ਉਹਨਾਂ ਸਾਰਿਆਂ ਦੇ ਦੇਖਦੇ ਹੋਏ ਪਾਰਟੀ ਦੇ ਕੰਮਕਾਜ ਦੀ ਦੇਖ ਰੇਖ ਕਰਨਗੇ, ਇਸ ਕਰਕੇ ਪਾਰਲੀਮਾਨੀ ਬੋਰਡ ਦੀ ਮੀਟਿੰਗ ਬੁਲਾ ਲਈ। ਉਹ ਮੀਟਿੰਗ ਇਸ ਕਰਕੇ ਬੁਲਾਈ ਹੈ ਕਿ ਵੀਹ ਤਰੀਕ ਤੋਂ ਸ਼ੁਰੂ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਕੱਟਣ ਦੀ ਮੁਹਿੰਮ ਜਿਹੜੀ ਹੈ ਉਹਨੂੰ ਕਿਵੇਂ ਸੁਚਾਰੂ ਤਰੀਕੇ ਨਾਲ ਚਲਾਇਆ ਜਾਵੇ, ਉਹਨੂੰ ਕਿਵੇਂ ਬਿਹਤਰ ਤਰੀਕੇ ਨਾਲ ਚਲਾਇਆ ਜਾਵੇ। ਇਹਦਾ ਮਤਲਬ ਅਕਾਲੀ ਦਲ ਗੇਅਰ ਅਪ ਹੋ ਚੁੱਕਿਆ ਪੂਰੀ ਤਰ੍ਹਾਂ ਆਪਣੀ ਵਰਕਿੰਗ ਕਮੇਟੀ ਦੇ ਫੈਸਲੇ ਮੁਤਾਬਕ ਆਪਣੇ ਤਰੀਕੇ ਨਾਲ ਆਪਣੇ ਗਰੁੱਪ ਦੀ ਮੈਂਬਰਸ਼ਿਪ ਕੱਟਣ ਦੇ ਲਈ। ਪਰ ਦੂਜਾ ਪਾਸਾ ਨਾਲ ਦੀ ਨਾਲ ਜਥੇਦਾਰ ਸਾਹਿਬ ਵੀਹ ਤਰੀਕ ਤੱਕ ਕੁਝ ਕਹਿੰਦੇ ਨੇ, ਨਹੀਂ ਕਹਿੰਦੇ, ਜਿਹੜੇ ਵਿਰੋਧੀ ਧਿਰ ਦੇ, ਇਹਨਾਂ ਦੇ ਵਿਰੋਧੀ ਗੁੱਟ ਦੇ ਬਾਗੀ ਜਾਂ ਦਾਗੀ ਜਿਨ੍ਹਾਂ ਨੂੰ ਕਹੋ, ਜਿਹਨੂੰ ਚਾਹੇ ਬਾਗੀ ਕਹਿੰਦੇ ਰਹੇ, ਉਹ ਜਦੋਂ ਮਿਲ ਕੇ ਆਏ ਨੇ ਉਹ ਕਹਿੰਦੇ ਨੇ ਦੋ ਦਸੰਬਰ ਦਾ ਫੈਸਲਾ ਲਾਗੂ ਕਰਾਉਣਾ ਜੀ, ਸੱਤ ਮੈਂਬਰੀ ਕਮੇਟੀ ਆਏਗੀ। ਸ਼ਾਇਦ ਵੀਹ ਤਰੀਕ ਤੱਕ ਇਹ ਧੁੰਦ ਛੱਟ ਜੇ, ਕਿਸੇ ਨਾ ਕਿਸੇ ਤਰੀਕੇ 'ਚ ਕੋਈ ਜ਼ਿਆਦਾ ਕਲੈਰਿਟੀ ਆ ਜੇ, ਪਰ ਹਜੇ ਤੱਕ ਇਹ ਟਕਰਾਅ ਤੇ ਵਿਵਾਦ ਤੇ ਇਹ ਉਧਰ ਨੂੰ ਚੱਲਦਾ ਦਿਖਾਈ ਦਿੰਦਾ, ਕਦਮ ਦਰ ਕਦਮ ਉਧਰ ਨੂੰ ਚੱਲ ਰਿਹਾ ਤੇ ਉਸੇ ਮਾਮਲੇ ਦੇ ਵਿੱਚ ਇਹ ਸੋਚਣ ਦੀ ਲੋੜ ਬੇਹੱਦ ਜ਼ਰੂਰੀ ਹੈ। ਪੰਜਾਬ ਸਰਕਾਰ ਪੰਜਾਬ 'ਚ ਰਹਿੰਦੀ ਹੈ ਜਾਂ ਪੰਜਾਬ ਦੇ ਵਿੱਚ ਕੋਈ ਗੱਲ ਹੁੰਦੀ ਹੈ ਜਾਂ ਨਹੀਂ, ਬੜੇ ਦੇਰ ਦੇ ਦੇਖੇ ਨਹੀਂ, ਥੋੜ੍ਹਾ ਜਿਹਾ ਚੀਫ ਮਿਨਿਸਟਰ ਦੇਖੇ ਨੇ। ਇੱਕ ਪਾਤਰ ਸਾਹਿਬ ਦੀ ਯਾਦ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਉੱਥੇ ਗਏ ਸੀ ਕਿ ਆਪਾਂ ਕੋਈ ਕਰਨਾ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਦੌਰ ਹੈ, ਇਹਦੇ ਵਿੱਚ ਕੋਈ ਅੱਗੇ ਵਧੂ ਰੋਲ ਪਲੇ ਕਰਨਾ। ਦੂਸਰਾ, ਪਟਿਆਲੇ ਦੇ ਵਿੱਚ ਇੱਕ ਹੋਟਲ ਦਾ ਇਨੌਗੂਰੇਸ਼ਨ ਕਰਨ ਦਾ ਸਵਾਲ ਸੀਗਾ ਕਿ ਉੱਥੇ ਇੱਕ ਮਹਿੰਗੇ ਲਗਜ਼ਰੀ ਹੋਟਲ ਹੋਊਗਾ ਤੇ ਉਹੋ ਜਿਹਾ ਹੋਰ ਵੀ ਬਣਾਵਾਂਗੇ, ਕਿਉਂ ਨਹੀਂ ਪੰਜਾਬ 'ਚ, ਤਾਂ ਹੀ ਵੱਡੇ ਵੱਡੇ ਬੰਦੇ ਆਉਣਗੇ। ਜੇ ਅੜਤਾਲੀ ਹਜ਼ਾਰ ਤੋਂ ਲੈ ਕੇ ਦੋ ਦੋ ਲੱਖ ਰੁਪਏ ਤੱਕ ਦੀ ਨਾਈਟ ਸਟੇ ਹੋਏਗੀ ਉੱਥੇ, ਤਾਂ ਵੱਡੇ ਬੰਦੇ ਆਉਣਗੇ ਤਾਂ ਇਨਵੈਸਟ ਕਰਨਗੇ। ਐਵੇਂ ਕ੍ਰਿਟਿਕਾਂ ਨੂੰ ਤਾਂ ਵੈਸੇ ਹੀ ਹੈ ਇੱਕ ਆਦਤ ਪਈ ਹੋਈ ਹੈ ਹਰ ਗੱਲ ਦਾ ਵਿਰੋਧ ਕਰਨ ਦੀ, ਉਹ ਇੱਕ ਅਲੱਗ ਗੱਲ ਹੈ। ਪਰ ਜੇ ਕਿਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਅੱਜ ਤੱਕ ਬਵੰਜਾ ਦਿਨ ਤੋਂ ਚੀਫ ਮਿਨਿਸਟਰ ਖਨੌਰੀ ਵੀ ਗੇੜਾ ਮਾਰਿਆ ਹੁੰਦੇ, ਜਿਹਨੇ ਸ਼ਹੀਦ ਭਗਤ ਸਿੰਘ ਦੇ ਖਟਕੜ ਕਲਾਂ ਖੜ੍ਹ ਕੇ ਕਿਹਾ ਸੀ ਕਿ ਸਰਕਾਰ ਪਿੰਡਾਂ ਦੀਆਂ ਗਲੀਆਂ ਚੋਂ ਚੱਲੇਗੀ, ਸ਼ਹਿਰਾਂ ਦੇ ਮੁਹੱਲਿਆਂ ਚੋਂ ਚੱਲੇਗੀ। ਜੇ ਉਹ ਗਲੀ ਤੇ ਮੁਹੱਲਾ ਦੁਬਾਰਾ ਦੇਖ ਆਉਂਦੇ ਕਿਤੇ ਨਾ ਕਿਤੇ, ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਲਗਜ਼ਰੀ ਹੋਟਲ ਦਾ। ਪਰ ਜੇ ਉਹ ਗਲੀ ਤੇ ਮੁਹੱਲਾ ਵਿਸਰ ਗਏ ਦਿਮਾਗ ਦੇ ਵਿੱਚੋਂ, ਤਾਂ ਜ਼ਰੂਰ ਤਕਲੀਫ ਹੋਏਗੀ ਕਿ ਤੁਸੀਂ ਵਫਾ ਕਿਹਦੇ ਨਾਲ ਪਾਲੋਗੇ, ਕਿਹਦੇ ਨਾਲ ਨਹੀਂ ਪਾਲੋਗੇ, ਇਹ ਤੁਹਾਡੇ ਤੇ ਨਿਰਭਰ ਕਰੂਗਾ। ਹੁਣ ਤਾਂ ਜਿਹੜੇ ਬਿਲਕੁਲ ਮੂਰਛਿਤ ਹੋਏ ਪਏ ਆ ਵਿਰੋਧੀ ਸੀ, ਅੱਜ ਤੱਕ ਤੁਸੀਂ ਚੰਮ ਦੀਆਂ ਚਲਾਈਆਂ ਨੇ, ਵਿਰੋਧ ਦਿਖਾਈ ਉਹ ਨਹੀਂ ਦਿੱਤਾ ਕਿਤੇ ਕੋਈ ਚੱਜ ਦਾ ਵਿਰੋਧ ਜਿੱਥੇ ਤੁਹਾਨੂੰ ਇਹ ਲੱਗਦਾ ਹੋਵੇ ਕਿ ਸਰਕਾਰ ਫਸਾ ਲਈ ਗਈ ਹੈ। ਆਮ ਤਰੀਕੇ ਨਾਲ ਚੱਲ ਰਿਹਾ ਵਿਰੋਧ ਸੀ, ਪਰ ਫਿਰ ਵੀ ਬਿਆਨ ਹੀ ਦਿੱਤਾ, ਹਜੇ ਕਿਹੜਾ ਕੋਈ ਬਹੁਤ ਚੈਲੰਜ ਹੈ। ਬਿਆਨ ਦਿੱਤਾ ਪ੍ਰਤਾਪ ਸਿੰਘ ਬਾਜਵਾ ਨੇ ਕਿ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਜੀ। ਬਿਆਨ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ ਵੀ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਡਿਮਾਂਡ ਤਾਂ ਚੰਗੀ ਹੈ, ਪਰ ਅੱਜ ਕੱਲ੍ਹ ਤਾਂ ਐਮ ਐਲ ਏ ਹੈ ਨਹੀਂ, ਡਾਕਟਰ ਸੁੱਖੀ ਚਲੇ ਗਏ, ਇਆਲੀ ਘਰ ਬੈਠੇ ਨੇ, ਬੀਬੀ ਗਨੀਵ ਕੌਰ ਇਕੱਲੀ ਹੈ, ਉਹ ਵੀ ਪੋਲੀਟੀਕਲ ਬਹੁਤ ਜ਼ਿਆਦਾ ਨਹੀਂ ਨੇ, ਉਸ ਲੈਵਲ ਦੀ ਪਰਫਾਰਮੈਂਸ ਵਿਧਾਨ ਸਭਾ 'ਚ ਨਹੀਂ, ਤੇ ਸ਼ਾਇਦ ਅਕਾਲੀ ਦਲ ਆਲ ਪਾਰਟੀ ਮੀਟਿੰਗ ਸਦਾਉਂਦਾ ਜਿਹ 'ਚ ਵੱਡੇ ਲੀਡਰ ਜਾਂਦੇ, ਵੱਡੇ ਤਰੀਕੇ ਦੇ ਨਾਲ ਆਪਣੀ ਗੱਲ ਰੱਖਦੇ, ਤਾਂ ਉਹ ਗੱਲ ਵੀ ਇੱਕ ਇੰਪੋਰਟੈਂਟ ਹੁੰਦੀ। ਸਰਬ ਪਾਰਟੀ ਮੀਟਿੰਗ ਵੀ ਬੁਲਾਈ ਜਾਣੀ ਚਾਹੀਦੀ ਹੈ ਤੇ ਵਿਧਾਨ ਸਭਾ ਦਾ ਸੈਸ਼ਨ ਵੀ। ਇਹ ਟੈਕਨੀਕਲੀ ਵੀ, ਇਖਲਾਕੀ ਤੌਰ ਤੇ ਵੀ, ਪੰਜਾਬ ਦੇ ਸਾਹਮਣੇ ਖੜੀਆਂ ਸਮੱਸਿਆਵਾਂ ਦੇ ਤੌਰ ਦੇ ਉੱਤੇ ਵੀ ਬੇਹੱਦ ਜ਼ਰੂਰੀ ਹੈ। ਜਿਹੜੀਆਂ ਸਰਕਾਰਾਂ ਚਰਚਾ ਤੋਂ ਭੱਜਦੀਆਂ ਨੇ, ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜੇ ਦਿਨ ਕਿਸਾਨ ਆਗੂਆਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਵਿਧਾਨ ਸਭਾ ਦਾ ਸੈਸ਼ਨ ਵੀ ਚੀਫ ਮਿਨਿਸਟਰ ਨੇ ਵਾਅਦਾ ਵਾਅਦਾ ਕੀਤਾ ਬੁਲਾਵਾਂਗੇ, ਉੱਥੇ ਇਹ ਜਿਹੜੀ ਪਾਲਿਸੀ ਦਾ ਡਰਾਫਟ ਹੈ ਉਹਨੂੰ ਕੰਡੈਮ ਕਰਾਂਗੇ ਤੇ ਉਹਦੇ ਖਿਲਾਫ ਅਸੀਂ ਮਤਾ ਪਾਵਾਂਗੇ। ਪਰ ਇਹ ਅੰਦਰ ਖਾਤੇ ਭੇਜਤਾ ਤੇ ਉਹ ਮਤਾ ਕਿੱਥੇ ਹੈ? ਉਹ ਮਤਾ ਅਸੈਂਬਲੀ 'ਚ ਪੈਂਦਾ, ਦੁਨੀਆ ਨੂੰ ਪਤਾ ਲੱਗਦਾ, ਪੂਰੇ ਕਿਸਾਨਾਂ ਨੂੰ ਤੇ ਸਾਰਿਆਂ ਨੂੰ ਪਤਾ ਲੱਗਦਾ ਕਿ ਤੁਸੀਂ ਕੀ ਲਿਖ ਕੇ ਭੇਜਿਆ। ਜ਼ਿਆਦਾ ਬਿਹਤਰ ਹੋਣਾ ਸੀ ਔਰ ਉਹਦੇ 'ਚ ਗੁੱਡਵਿਲ ਹੀ ਬਣਨੀ ਸੀ, ਸਾਰਿਆਂ ਨੇ ਤੁਹਾਡੀ ਸਹਿਮਤੀ, ਤੁਹਾਡੇ ਨਾਲ ਸਹਿਮਤ ਹੋਣਾ ਸੀ, ਹੋਰ ਕੋਈ ਬੜੀ ਗੱਲ ਨਹੀਂ ਸੀ। ਜਿਹੜੀ ਡਰਾਫਟ ਮੰਡੀਕਰਨ ਦੀ ਪਾਲਿਸੀ ਹੈ, ਖੇਤੀ ਮੰਡੀਕਰਨ ਦੀ, ਉਹਨੂੰ ਰੱਦ ਕਰਾਂਗੇ।
ਰੱਦ ਕਰਨ ਦਾ ਚਿੱਠੀ ਤਾਂ ਭੇਜਤੀ ਆ ਉਹਨਾਂ ਨੇ, ਪਰ ਕਿਸਾਨ ਅਜੇ ਵੀ ਉਹਨਾਂ ਨੂੰ ਸ਼ੰਕਾ ਹੈ ਕਿ ਜਿਹੜਾ ਤਰੀਕਾ ਸੀ, ਜਿਹੜਾ ਇਫੈਕਟਿਵ ਰੋਲ ਪਲੇ ਕਰਨਾ ਸੀਗਾ, ਪ੍ਰਭਾਵਸ਼ਾਲੀ ਵਿਰੋਧ ਹੋਣਾ ਸੀ, ਦੇਸ਼ ਦੇ ਵਿੱਚ ਦੁਨੀਆ 'ਚ ਮੈਸੇਜ ਜਾਣਾ ਸੀ, ਜਿਹੜੀ ਚਰਚਾ ਹੋ ਕੇ ਵਿਧਾਨ ਸਭਾ ਦੇ ਵਿੱਚ ਮਤਾ ਪੈਣਾ ਸੀ, ਜਿਹਦਾ ਕੋਈ ਵਿਰੋਧ ਵੀ ਨਹੀਂ ਸੀ ਕਰ ਰਿਹਾ, ਸਾਰੇ ਸਰਬਸੰਮਤੀ ਨਾਲ ਹੋਣਾ ਸੀ, ਉਹ ਮੌਕਾ ਕਿਉਂ ਗਵਾਇਆ ਜਾ ਰਿਹਾ ਲਗਾਤਾਰ ਇਸ ਮਾਮਲੇ ਦੇ ਵਿੱਚ? ਤੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਕਿਉਂ ਨਹੀਂ ਜਾ ਰਿਹਾ, ਜਿੱਥੇ ਇੰਨੇ ਚੁਰਾਨਵੇਂ ਐਮਐਲਏ ਹੋ ਗਏ ਹੁਣ ਤਾਂ, ਜਿੱਥੇ ਵਿਰੋਧ ਨਹੀਂ ਕੋਈ ਬਹੁਤ ਜ਼ਿਆਦਾ, ਕੁਝ ਨਹੀਂ ਹੈ, ਡਰ ਕਾਹਦੇ ਤੋਂ ਹੈ? ਸੈਸ਼ਨ ਲੰਮੇ ਕਿਉਂ ਨਹੀਂ ਹੋ ਰਹੇ? ਕਿਉਂ ਡੰਗ ਟਪਾਈ ਹੋ ਰਹੀ ਹੈ? ਲੋਕਾਂ ਨੇ ਚੁਣਿਆ ਸੀ ਸੈਸ਼ਨਾਂ ਦੇ ਵਿੱਚ ਚਰਚਾ ਕਰਨ ਲਈ, ਮੁੜ ਕੇ ਜੇ ਹਟਾਤਾ ਸਾਰੀ ਉਮਰ ਤਰਸੋਗੇ, ਸੈਸ਼ਨ 'ਚ ਵੜਨ ਦਾ ਮੌਕਾ ਨਹੀਂ ਮਿਲਣਾ। ਇਹ ਜ਼ਿੰਦਗੀ 'ਚ ਬਾਰ-ਬਾਰ ਮੌਕੇ ਨਹੀਂ ਮਿਲਦੇ, ਜਿਹੜਾ ਮਿਲਿਆ ਉਹਦਾ ਸਦਉਪਯੋਗ ਕਰ ਲਓ, ਨਹੀਂ ਤਾਂ ਕਹਿੰਦੇ ਨੇ ਤਾਲੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ ਵਾਲਾ ਹਾਲ ਹੋ ਜਾਂਦਾ ਉਦੋਂ ਵਕਤ ਤੋਂ ਖੁੰਝ ਕੇ, ਤੇ ਫਿਰ ਉਹ ਗੱਲ ਨਹੀਂ ਬਣਦੀ ਉਸ ਪੱਧਰ ਦੀ। ਇਸ ਕਰਕੇ ਸੈਕਟਰੀਏਟ ਦੇ ਵੱਡੇ ਵੱਡੇ ਕਮਰੇ ਪੂਰਾ ਲੁੰਗ ਲਾਣਾ ਸਾਰੇ ਸੇਵਾ ਕਰਨ ਲਈ, ਉਹ ਕੇਵਲ ਤਾਂ ਨੇ ਕਿ ਤੁਹਾਡੀ ਸਰਕਾਰ ਬਣਾਤੀ ਹੈ। ਜੇ ਉੱਥੇ ਵੀ ਕਦੇ ਨਹੀਂ ਜਾਣਾ, ਨਾ ਲੋਕਾਂ ਨੂੰ ਜਾਣ ਦੇਣਾ, ਨਾ ਪਤਾ ਲੱਗਦਾ ਤੇ ਸਾਰਿਆਂ ਨੂੰ ਔਖਾ ਕਰਦਾ, ਇਹ ਪਤਾ ਨਹੀਂ ਕਦ ਲੰਘ ਜਾਂਦੀਆਂ ਨੇ ਉਮਰਾਂ, ਤੇ ਬਾਅਦ ਦੇ ਵਿੱਚ ਜਾ ਕੇ ਸ਼ਾਇਦ ਪਛਤਾਉਣ ਨਾਲੋਂ ਕੋਈ ਫਾਇਦਾ ਨਹੀਂ ਹੈ ਕਿ ਜੀ ਮੁੜ ਕੇ ਜੇ ਜਾਂਦੇ ਤਾਂ ਸ਼ਾਇਦ ਚੰਗੇ ਰਹਿੰਦੇ। ਇਸ ਲਈ ਇਹ ਮੌਕੇ ਹੀ ਨੇ, ਮੌਕੇ ਦਾ ਫਾਇਦਾ ਆਪਣੇ ਫੇਵਰ 'ਚ ਵੀ ਤੇ ਲੋਕਾਂ ਦੇ ਫੇਵਰ 'ਚ ਵੀ ਹੋਵੇਗਾ ਤਾਂ ਬਹੁਤ ਚੰਗੀ ਗੱਲ ਹੋਏਗੀ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।